ਕਿਸ ਤਰ੍ਹਾਂ ਦੇ ਜੋ ਜੋ ਕੋਈ ਕਾਲਪਨ ਕਰੇ ਹੋਰ ਜਿਹੜੇ ਮਿਲਦੇ ਉਹ ਕੀਤਾ ਕਰਾਇਆ ਗਿਆ ਕਿ ਕਿਸ ਤਰ੍ਹਾਂ ਦੇ ਰਿਚ ਕੀਤਾ ਕੱਲ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਦਿਨ ਵਾਂ ਜਾਣਾ ਜਾਵੇਗਾ ਕਿਉਂਕਿ ਅੰਤਰੰਕ ਕਮੇਟੀ ਨੇ ਗਿਆਨੀ ਰਘੂਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਦੋਨਾਂ ਜਥੇਦਾਰ ਸਹਿਬਾਨ ਨੂੰ ਉਹ ਉਹਨਾਂ ਦੇ ਅਹੁਦੇ ਤੋਂ ਕਟਾ ਦਿੱਤਾ ਹੈ 26 ਦਿਨ ਪਹਿਲਾਂ ਉਹਨਾਂ ਨੇ ਗਿਆਨੀ ਸਿੰਘ ਸਾਹਿਬ ਹਰਪੀਜੀਤ ਵੀ ਇਸੇ ਤਰ੍ਹਾਂ ਬੇਜਿਤ ਕਰਕੇ ਹਟਾਇਆ ਜਿਹੜਾ ਕਿ ਅਕਾਲੀ ਦਲ ਵਾਸਤੇ ਬਹੁਤ ਹੀ ਮੰਦਭਗ ਹੈ ਇਹਦਾ ਜੋ ਹਰਜਾਨਾ ਹੈ ਉਹ ਅਕਾਲੀ ਦਲ ਨੂੰ ਭੁਗਤਣਾ ਪਊਗਾ ਕਿਉਂਕਿ ਅਕਾਲੀ ਦਲ ਹਰ ਰੋਜ਼ ਉਹਦੀ ਜੋ ਵਰਕਿੰਗ ਕਮੇਟੀ ਹੈ ਜਾਂ ਉਹਦੇ ਲੀਡਰ ਨੇ ਹਰ ਰੋਜ਼ ਕੋਈ ਨਾ ਕੋਈ ਗਲਤੀ ਕਰਦੇ ਜਾ ਰਹੇ ਨੇ ਉਦੇ ਨਾਲ ਸਾਡਾ ਸਿੱਖ ਪੰਥ ਨਿਹਾਰਵਲ ਜਾ ਰਿਹਾ ਅਤੇ ਹਰ ਰੋਜ਼ ਹਰ ਰੋਜ਼ ਸਾਡੀ ਜੋ ਨੰਬਰ ਸੀ ਵਧ ਰਹੀ ਹੈ ਕਿਉਂਕਿ ਇਹਨਾਂ ਨੇ ਕੋਈ ਨਾ ਕੋਈ ਅਕਾਲੀ ਦਲ ਦੇ ਲੀਡਰਾਂ ਨੇ ਕੋਈ ਨਾ ਕੋਈ ਗਲਤ ਬਿਆਨ ਦੇਣਾ ਜਾਂ ਗਲਤ ਕੰਮ ਕਰਨਾ ਉਸ ਕਰਕੇ ਅਕਾਲੀ ਦਲ ਦਿਨ ਪਰ ਦਿਨ ਪਿੱਛੇ ਜਾ ਰਿਹਾ ਹੈ ਮੈਂ ਕੱਲ ਵਾਲੇ ਐਪੀਸੋਡ ਤੋਂ ਪੂਰਾ ਨਿਰਾਸ਼ ਹਾਂ ਅਤੇ ਮੈਂ ਉਹਦੀ ਬਹੁਤ ਜ਼ੋਰ ਨਿੰਦਾ ਕਰਦਾ ਹਾਂ ਜਿਹੜਾ ਕਿ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਉਹਦੇ ਤੋਂ ਹਟਾਇਆ ਇਸ ਰੋਸ ਵਜੋਂ ਮੈਂ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ ਅਤੇ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਸਮੱਤ ਬਖਸ਼ ਤਾਂ ਜੋ ਅਕਾਲੀ ਦਲ ਫਿਰ ਤੋਂ ਚੜ੍ਹਦੀ ਕਲਾ ਵਿੱਚ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਕੋਲ ਕਈ ਅਹੁਦੇ ਸੀਗੇ ਅਕਾਲੀ ਦਲ ਦੇ ਮੈਂ ਡਿਸਪਲਿਨ ਦਾ ਸੀਨੀਅਰ ਮੀਤ ਪ੍ਰਧਾਨ ਸੀਗਾ ਵਪਾਰ ਬੰਦਾ ਸੀਨੀਅਰ ਮੀਤ ਪ੍ਰਧਾਨ ਸੀਗਾ ਤੇ ਅਸੀਂ ਉਹਦੇ ਕੀ ਕਰਨੇ ਨੇ ਅਕਾਲ ਤੱਕ ਸਭ ਤੋਂ ਉੱਪਰ ਕੋਈ ਚੀਜ਼ ਨਹੀਂ ਕੋਈ ਉਹਦਾ ਵੀ ਉਹਨਾਂ ਤੋਂ ਉੱਪਰ ਨਹੀਂ ਮਨੁਸ਼ਾ ਕੀ ਲੱਗਦੀ ਆ ਤੁਹਾਨੂੰ ਕੀ ਲੱਗਦਾ ਜਿਹੜੇ ਇੱਕ ਕਹਿਣ ਕੋਈ ਸਭ ਕੁਝ ਹੈ ਅੰਦਾ ਕਿਸ ਹੋ ਰਿਹਾ ਅਕਾਲੀ ਗੱਲ ਵੀ ਥੋੜਾ ਘਾਟ ਦੇ ਦਿੱਤੀ ਹੈ ਕਿਹ ਕਿਹਾ ਮਨੁਸ਼ਾ ਕੀ ਲੱਗਦੀ ਆ ਵੀ ਜਿਹੜੇ ਅਕਾਲੀ ਦਾ ਲੈ ਕਰ ਰਿਹਾ ਨਹੀਂ ਅਕਾਲੀਦਰ ਪਤਾ ਨਹੀਂ ਕਿਉਂ ਕਰ ਰਿਹਾ ਉਹਨਾਂ ਦੇ ਇੱਕ ਮਨ ਦੀ ਲਾਲਸਾ ਹੈ ਵੀ ਅਸੀਂ ਇਸ ਤਰ੍ਹਾਂ ਪ੍ਰਧਾਨ ਬਣੇ ਰਹਾਂਗੇ ਜਾਂ ਪ੍ਰਧਾਨ ਬਣ ਜਾਾਂਗੇ ਪੱਕੇ ਹੋ ਜਾਾਂਗੇ ਪਰ ਨਹੀਂ ਪ੍ਰਧਾਨ ਉਹ ਹੁੰਦਾ ਜੋ ਸਾਰਿਆਂ ਨੂੰ ਪ੍ਰਵਾਨ ਹੁੰਦਾ ਜੋ ਲੋਕ ਪ੍ਰਵਾਨ ਕਰਦੇ ਨੇ ਉਹੀ ਪ੍ਰਧਾਨ ਹੁੰਦਾ ਨੇ ਤੱਕੇ ਨਾਲ ਪ੍ਰਧਾਨ ਬਣ ਕੇ ਲੰਬੇ ਸਮੇਂ ਤੱਕ ਪ੍ਰਧਾਨ ਨਹੀਂ ਚੱਲਦਾ ਇਹ ਜਿਹੜੀ ਕਮੇਟੀ ਵੀ ਜਿਹੜੀ ਕਮੇਟੀ ਵੀ ਮੰਮੀ ਇਹ ਕਮੇਟੀ ਨਾਲ ਜੰਤੀ ਹੋਇਆ ਸੱਤ ਕਮੇਟੀ ਸੱਤ ਮੈਂਬਰਾਂ ਦੀ ਕਮੇਟੀ ਇਹਦੇ ਦੋ ਮੈਂਬਰਾਂ ਨੇ ਤਾਂ ਅਸਤੀਫਾ ਦਿੱਤਾ ਉਹ ਵੀ ਬੜਾ ਮੰਦਭਾਗਾ ਹੋਇਆ ਤੇ ਬਾਕੀ ਪੰਜ ਮੈਂਬਰ ਇਹ ਜੋ ਕਮੇਟੀ ਉਹ ਕੰਮ ਕਰ ਰਹੀ ਹੈ ਉਦੇ ਨਾਲ ਅਸੀਂ ਅਕਾਲੀ ਗੱਲ ਦੀ ਭਰਤੀ ਕਰਾਂਗੇ। ਇਹਦੇ ਨਾਲ ਅਕਾਲੀ ਗੱਲ ਦੀ ਭਰਤੀ ਤਾਂ ਅਸੀਂ ਕਰਾਂਗੇ ਅਸੀਂ ਬੱਦ ਤੋਂ ਬੱਦ ਭਰਤੀ ਕਰਾਂਗੇ ਸੁਖੀਰ ਬਾਦ ਜਿਹੜਾ ਇਹਦੇ ਆ। ਇਹ ਉਹਦਾ ਕਾਗਜ਼ਾਂ 'ਚ ਕਰੇ ਰਹੇ। ਤਾਂ ਕਰੇ ਰਹੇ। ਜਿੱਦੋ ਵੀ ਕੋਈ ਤਰਮਤੀ ਮੰਨ ਗਿਆ ਜਿਹੜਾ ਇਹ ਸਾਰਾ ਇਹ ਸੰਦਰਭ। ਅੰਨਾ ਕੋਈ ਮੋੜ ਦੇ ਬਾਅਦ ਵੀ ਜਿਹੜਾ ਇਹਦਾ ਇਹ ਤਾਂ ਕੋਈ ਕੁਝ ਨਹੀਂ ਮਤਲਬ ਉਹਨਾਂ ਕੋਈ ਆਤਰ ਦੇ ਰਿਹਾ। ਅਸੀਂ ਤਾਂ ਸੱਚੇ ਪਾਤਸ਼ਾਹ ਨੇ ਕਰਨਾ। ਹੁਣ ਦੇਖਦੇ ਜਾਓ ਕੀ ਹੁੰਦਾ ਆਉਣ ਵਾਲੇ ਸਮੇਂ ਚ ਇਹਦਾ ਅਸਰ ਦਿਖਾਈ ਦੇਊਗਾ